ਵਾਹਿਗੁਰੂ ਜੀ ਕੀ ਫਤਿਹ। ਪਿੰਡ ਜਿਉਂਦ ਦੇ ਵਿੱਚ ਆਪਦੀਆਂ ਜ਼ਮੀਨਾਂ ਦੀ ਰਾਖੀ ਕਰਨ ਵਾਸਤੇ ਪਿਛਲੇ ਸਤਾਰਾਂ ਅਠਾਰਾਂ ਦਿਨਾਂ ਤੋਂ ਆਪਾਂ ਇਸ ਸੰਘਰਸ਼ ਦੇ ਮੈਦਾਨ ਦੇ ਵਿੱਚ ਲਗਾਤਾਰ ਪੱਕਾ ਮੋਰਚਾ ਲਾਇਆ ਹੋਇਆ ਹੈਗਾ। ਉਸ ਲੜਾਈ ਦੇ ਮੁਤਾਬਕ ਅੱਜ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਸਾਡਾ ਭਵਾਨੀਗੜ੍ਹ ਬਲਾਕ ਤੇ ਸੁਨਾਮ ਬਲਾਕ ਇੱਥੇ ਪੱਕੇ ਮੋਰਚੇ ਵਿੱਚ ਚੌਵੀ ਘੰਟਿਆਂ ਵਾਸਤੇ ਅਸੀਂ ਪਹੁੰਚਾਂਗੇ। ਸਾਨੂੰ ਉਹ ਦਿਨ ਯਾਦ ਹੈ ਜਿੱਦੇ ਵੀਹ ਤਰੀਕ ਨੂੰ, ਉੱਨੀ ਤਰੀਕ ਦੀ ਰਾਤ ਨੂੰ ਅਸੀਂ ਸੰਗਰੂਰ ਤੋਂ ਚੱਲਦੇ ਹਾਂ। ਰਾਤ ਨੂੰ ਲਗਭਗ ਢਾਈ ਪੌਣੇ ਤਿੰਨ ਵਜੇ ਅਸੀਂ ਇਸ ਪਿੰਡ ਦੇ ਵਿੱਚ ਪਹੁੰਚਾਂਗੇ। ਤਾਂ ਜਦੋਂ ਸਵੇਰ ਹੁੰਦੀ ਹੈ, ਸਵੇਰੇ ਅੱਠ ਵਜੇ ਦੇ ਲਗਭਗ ਪ੍ਰਸ਼ਾਸਨ ਚੜ੍ਹ ਕੇ ਆ ਜਾਂਦਾ ਹੈ। ਤਿੰਨ ਚਾਰ ਟੀਮਾਂ ਹੁੰਦੀਆਂ ਨੇਗੀਆਂ ਮਿਣਤੀ ਕਰਨ ਵਾਲੀਆਂ ਤੇ ਪੁਲਿਸ ਫੋਰਸ ਨਾਲ ਹੁੰਦੀ ਆ ਉਹਨਾਂ ਦੇ। ਸਾਡੀ ਗਿਣਤੀ ਬਹੁਤ ਥੋੜੀ ਹੁੰਦੀ ਹੈ, ਕਿਉਂਕਿ ਜਿਹੜੇ ਇਸ ਨਗਰ ਦੇ ਲੋਕ ਤੇ ਮਾਵਾਂ ਭੈਣਾਂ ਨੇਗੀਆਂ, ਉਹ ਆਪਦੇ ਚੁੱਲ੍ਹੇ ਚੌਂਕੇ ਦਾ ਕੰਮ ਧੰਦਾ ਨਿਬੇੜਨ ਦੇ ਵਿੱਚ ਲੱਗੀਆਂ ਹੋਈਆਂ ਸੀ। ਪਰ ਜਦੋਂ ਇਧਰੋਂ ਅਨਾਊਂਸਮੈਂਟ ਹੋਈ ਵੀ ਛੱਡ ਕੇ ਆਪਦੇ ਚੱਕਲੇ ਵੇਲਣੇ ਵੀ ਆ ਜਾਓ ਮੈਦਾਨ ਦੇ ਵਿੱਚ, ਸਰਕਾਰ ਚੜ੍ਹ ਕੇ ਆ ਗਈ, ਤਾਂ ਉਸੇ ਸਮੇਂ ਮਾਈਆਂ ਦੀਆਂ ਟਰਾਲੀਆਂ ਦੇ ਵਿੱਚ ਮਾਈਆਂ ਬਹਿ ਕੇ ਇਧਰਲੇ ਪਾਸੇ ਜਦੋਂ ਪਟਵਾਰੀਆਂ ਨੂੰ ਤੇ ਇਹਨਾਂ ਦੀ ਟੀਮ ਨੂੰ, ਜੋ ਮਿਣਤੀ ਕਰ ਰਹੀ ਸੀਗੀ ਜ਼ਮੀਨ ਦੀ, ਉਹਨਾਂ ਨੂੰ ਰੋਕਿਆ, ਤਾਂ ਉਸ ਸਮੇਂ ਤੱਕ ਕਾਫੀ ਗਿਣਤੀ ਦੇ ਵਿੱਚ ਸਾਥੀ ਪਹੁੰਚ ਚੁੱਕੇ ਸਨ। ਪਰ ਨਗਰ ਦੇ ਨੌਜਵਾਨਾਂ ਨੂੰ ਕੁਛ ਐਂ ਲੱਗਦਾ ਸੀਗਾ ਵੀ ਯਾਰ ਇੱਧਰ ਮਿਣਤੀ ਕਰਕੇ ਤੇ ਇੱਧਰੋਂ ਇੱਧਰ ਕਰਕੇ। ਸਾਡੀ ਸਮਰੱਥਾ ਉਸ ਟਾਈਮ ਸਾਰੇ ਨਾਕਿਆਂ ਤੇ ਟਕਰਾਉਣ ਦੀ ਨਹੀਂ ਸੀਗੀ। ਆਪਾਂ ਇੱਥੋਂ ਵਿਉਂਤ ਬਣਾਈ ਵੀ ਇੱਕ ਪਾਸੇ ਚੱਲੀਏ, ਜਿੱਧਰ ਮਰਜ਼ੀ ਚਲੋ, ਜਿੱਥੇ ਮਿਣਤੀ ਹੋ ਰਹੀ ਹੈ ਉੱਥੇ ਜਾ ਕੇ ਭਰਾਵੋ। ਫਿਰ ਉਹ ਮਿਣਤੀਆਂ ਨੂੰ ਰੋਕਿਆ ਤੁਸੀਂ ਨੇ, ਉਹ ਪਟਵਾਰੀਆਂ ਨੂੰ ਫੜ ਕੇ ਕੰਮ ਤੋਂ ਕਿਹਾ ਵੀ ਇਹ ਕੰਮ ਨਹੀਂ ਤੁਸੀਂ ਕਰਨਾ ਹੈਗਾ। ਇਹ ਲੜਾਈ ਉਸ ਦਿਨ ਤੋਂ ਪੂਰੀ ਗਹਿ ਗੱਚ ਤਰੀਕੇ ਦੇ ਨਾਲ ਲੜ ਰਹੇ ਨੇ ਇਸ ਨਗਰ ਦੇ ਲੋਕ ਤੇ ਸਾਰੇ ਪੰਜਾਬ ਦੇ ਲੋਕ ਤੁਹਾਡੀ ਹਮਾਇਤ ਦੇ ਉੱਤੇ ਖੜੇ ਨੇਗੇ।
ਇੱਥੇ ਦੀਆਂ ਹਾਕਮ ਜਮਾਤਾਂ ਕਿਵੇਂ ਵੋਟਾਂ ਵੇਲੇ ਇਹ ਕਹਿੰਦੀਆਂ ਨੇ ਵੀ ਅਸੀਂ ਆਮ ਘਰਾਂ ਦੇ ਧੀ ਪੁੱਤ ਆਂ, ਕਹੇ ਜੇ ਸਾਡੇ ਨਾਲ ਵਾਅਦੇ ਕਰਕੇ ਆਉਂਦੇ ਨੇ, ਪਰ ਜਦੋਂ ਸਾਡੇ ਕਿਰਤੀ ਲੋਕਾਂ ਦੇ ਉੱਤੇ ਲੁੱਟ ਹੁੰਦੀ ਹੈਗੀ, ਉਦੋਂ ਇੱਥੇ ਕਿਸੇ ਵੀ ਐਮਐਲਏ ਦੀ, ਕਿਸੇ ਹੋਰ ਰਾਜਨੀਤਿਕ ਲੀਡਰ ਦੀ ਜ਼ੁਬਾਨ ਨਹੀਂ ਖੁੱਲੀ ਵੀ ਆ ਜਿਉਂਦ ਪਿੰਡ ਦੇ ਲੋਕਾਂ ਦੀ ਜਿਹੜੀ ਸੱਤ ਸੌ ਸਤਾਰਾਂ ਕਿੱਲੇ ਜ਼ਮੀਨ ਹੈ, ਜਿਹੜੇ ਲਗਭਗ ਸਵਾ ਸੌ ਸਾਲ ਤੋਂ ਇਹ ਆਪਦੀ ਵਾਹੀ ਕਰਦੇ ਆਉਂਦੇ ਨੇ, ਇਹ ਜ਼ਮੀਨਾਂ ਬੀਜਦੇ ਆਉਂਦੇ ਨੇ, ਇਹਨਾਂ ਨੇ ਪੱਧਰ ਕਰੀਆਂ ਨੇ, ਇੱਥੇ ਬੰਨੇ ਪੱਟੇ ਨੇ, ਟਿੱਬੇ ਢਾਲੇ ਨੇ ਲੋਕਾਂ ਨੇ। ਇਹਨਾਂ ਜ਼ਮੀਨਾਂ ਕੌਣ ਖੋਊਗਾ ਇਹਨਾਂ ਦੀਆਂ ਜ਼ਮੀਨਾਂ? ਇੱਥੇ ਦੇ ਕਿਸੇ ਰਾਜਨੀਤਿਕ ਲੋਕ ਨੇ ਸਾਥੀਓ ਤੁਹਾਡੀ ਬਾਂਹ ਨਹੀਂ ਫੜੀ, ਪਰ ਦੂਜੇ ਪਾਸੇ ਆ ਬੇਗਰਜ ਲੋਕ ਜਿਹੜੇ ਅੱਜ ਆਏ ਨੇ ਸੰਗਰੂਰ ਜ਼ਿਲ੍ਹੇ ਤੋਂ ਤੇ ਅੱਜ ਮਾਨਸਾ ਵਾਪਸ ਗਏ ਨੇ, ਉਹ ਬੇਗਰਜ ਲੋਕ, ਕੋਈ ਰਿਸ਼ਤੇਦਾਰੀ ਨਹੀਂ ਇਹ ਲੋਕਾਂ ਨਾਲ ਸਾਡੀ, ਕੋਈ ਨੇੜਤਾ ਨਹੀਂ, ਪਰ ਅਸੀਂ ਭਰਾਵੋ ਸਮਝਦੇ ਹਾਂ ਵੀ ਅਸੀਂ ਇਹ ਸਾਥੀ ਜਿਉਂਦ ਪਿੰਡ ਦੇ ਲੋਕਾਂ ਦੀ ਮਦਦ ਤੇ ਨਹੀਂ ਆਏ, ਅਸੀਂ ਆਪਦੀ ਮਦਦ ਤੇ ਆਏ ਹਾਂ, ਕਿਉਂਕਿ ਇਹ ਹੱਲਾ ਸਾਡੇ ਕਨੀ ਵਧਣਾ ਹੈ। ਲੱਗਦਾ ਹੋਊ ਕਿਸੇ ਨੂੰ ਵੀ ਇਹ ਜ਼ਮੀਨਾਂ ਸਾਡੇ ਨਾਂ ਨੇ, ਉਹ ਜ਼ਮੀਨਾਂ ਦੇ ਵਿੱਚ ਕੌਣ ਆ ਜਾਊਗਾ? ਭੁਲੇਖਾ ਹੋ ਸਕਦਾ ਕਿਸੇ ਸਾਥੀ ਦਾ, ਕਿਉਂਕਿ ਆ ਜਿਹੜਾ ਨੈਸ਼ਨਲ ਹਾਈਵੇ ਨਿਕਲਿਆਗਾ ਜੰਮੂ ਕਟਰਾ ਐਕਸਪ੍ਰੈਸਵੇ, ਕਿਸੇ ਤੋਂ ਰਜਿਸਟਰੀ ਨਹੀਂ ਕਰਾਈ ਹੈਗੀ ਭਰਾਵੋ, ਕੋਈ ਪਟਵਾਰੀ ਨਹੀਂ ਸੱਦਿਆ, ਕੋਈ ਤਹਿਸੀਲਦਾਰ ਨਹੀਂ ਸੱਦਿਆ, ਕੋਈ ਗਵਾਹ ਨਹੀਂ ਸੱਦਿਆ, ਕੋਈ ਖੇਤ ਦਾ ਮਾਲਕ ਨਹੀਂ ਸੱਦਿਆ। ਇਹ ਸਾਰੀ ਉਹ ਜ਼ਮੀਨ ਉਸ ਕੰਪਨੀ ਦੇ ਨਾਮ ਕੀਤੀ ਗਈ ਹੈ। ਲੋਕਾਂ ਦੀਆਂ ਜ਼ਮੀਨਾਂ ਨੂੰ ਚੀਰਦੀ ਹੋਈ ਉਹ ਲੰਘੀ ਆ ਸੜਕ, ਕਿਸੇ ਦੀ ਦੋ ਵਿੱਘੇ ਰਹਿ ਗਈ ਇੱਧਰ, ਕਿਸੇ ਦੀ ਦੋ ਵਿਸਵੇ ਰਹਿ ਗਈ, ਕਿਸੇ ਦੇ ਦੋ ਕਿੱਲੇ ਰਹਿ ਗਏ, ਕਿਸੇ ਦੀ ਅੱਧੀ ਜ਼ਮੀਨ ਇੱਧਰ ਰਹਿ ਗਈ, ਕਿਸੇ ਦੀ ਇੱਧਰ ਰਹਿ ਗਈ। ਕੋਈ ਨਹੀਂ ਪੁੱਛਣ ਵਾਲਾ ਸਾਥੀਓ ਤੁਹਾਡੇ ਦਰਦਾਂ ਨੂੰ, ਪਰ ਸਾਡੇ ਪੰਜਾਬ ਦੇ ਲੋਕ ਹਜੇ ਭੁਲੇਖੇ 'ਚ ਬੈਠੇ ਨੇ। ਜਿਹੜੇ ਬਾਈ ਹਜੇ ਆਉਂਦੇ ਨਹੀਂ ਸਾਡੇ ਨਾਲ, ਟਿੱਪਾ ਟਿੱਪਣੀ ਕਰਦੇ ਨੇ, ਉਹ ਸਾਥੀਆਂ ਨੂੰ ਦੱਸਣਾ ਚਾਹੁੰਦੇ ਆ ਵੀ ਭਰਾਵੋ, ਇਹ ਹੱਲਾ ਆ ਰਿਹਾਗਾ ਕਾਰਪੋਰੇਟ ਵਾਲਾ।
ਘੋੜੇ ਦੀ ਚਾਲ ਸਾਡੇ ਵੱਲ ਵਾਧਾ ਤੁਰਿਆ ਆਉਂਦਾ, ਪਰ ਸਾਡੀ ਚਾਲ ਬਹੁਤ ਸੁਸਤ ਹੈ। ਸਾਨੂੰ ਇਹ ਚਾਲ ਸਾਥੀਓ ਤੇਜ਼ ਕਰਨੀ ਪਊਗੀ, ਜੇ ਆਪਦੀਆਂ ਜ਼ਮੀਨਾਂ ਬਚਾਉਣੀਆਂ ਨੇ, ਜੇ ਆਪਦੀਆਂ ਨਸਲਾਂ ਤੇ ਫਸਲਾਂ ਵਿੱਚ ਬਚਾਉਣੀਆਂ ਨੇ, ਕਿਉਂਕਿ ਸਾਡੇ ਲੋਕਾਂ ਦਾ ਭੁਲੇਖਾ ਸੀ ਵੀ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਕੁਝ ਨਹੀਂ ਹੈਗਾ, ਬਾਹਰ ਵਗ ਜਾਓ, ਵਿਦੇਸ਼ਾਂ ਨੂੰ ਵਗ ਜਾਓ। ਅੱਜ ਅਮਰੀਕਾ ਦੀ ਧਰਤੀ ਤੋਂ ਦੋ ਸੌ ਪੰਜ ਨੌਜਵਾਨ ਜਹਾਜ਼ ਭਰ ਕੇ ਅੱਜ ਅੰਮ੍ਰਿਤਸਰ ਦੀ ਧਰਤੀ ਤੇ ਜਹਾਜ਼ ਉਤਰਨੇਗਾ, ਸ਼ਾਇਦ ਉਤਰ ਗਿਆ ਹੋਊ ਮੇਰੇ ਬੋਲਣ ਤੋਂ ਪਹਿਲਾਂ। ਕਿਉਂਕਿ ਸਾਥੀਓ, ਜਿਹੜੇ ਨੌਜਵਾਨ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਰੁਪਈਆ ਦੇ ਕੇ ਉਹ ਅਮਰੀਕਾ ਵੱਲ ਗਏ ਨੇ, ਜੰਗਲਾਂ ਵਿੱਚ ਦੀ ਲੰਘੇ ਨੇ, ਕਿੰਨੇ ਨੌਜਵਾਨ ਉਹ ਜੰਗਲਾਂ ਦੇ ਵਿੱਚ ਮਰ ਚੁੱਕੇ ਨੇਗੇ, ਖੱਪ ਗਏ ਗੇ, ਜਿਨ੍ਹਾਂ ਦੀ ਪਤਾ ਨਹੀਂ ਇਹ ਕਿੱਥੇ ਨੇ, ਸੂਹ ਨਹੀਂ ਮਾਂ-ਬਾਪਾਂ ਨੂੰ। ਜਿਹੜੇ ਕੁਝ ਨੌਜਵਾਨ, ਚੰਦ ਨੌਜਵਾਨ ਉਹ ਅਮਰੀਕਾ ਦੀ ਧਰਤੀ ਤੇ ਪਹੁੰਚ ਗਏ ਸੀਗੇ, ਉਹ ਅਮਰੀਕਾ ਦੇ ਰਾਸ਼ਟਰਪਤੀ ਨੇ ਸਾਰਿਆਂ ਨੂੰ ਭਰਾਵੋ ਫੜ ਕੇ ਬਾਹਰ ਕੱਢਣ ਦੀ ਵਿਉਂਤ ਕਰ ਲਈ। ਸਤਾਰਾਂ ਹਜ਼ਾਰ ਨੌਜਵਾਨ ਸਾਡਾ ਗ੍ਰਿਫਤਾਰ ਕਰ ਰੱਖਿਆ ਅਮਰੀਕਾ ਦੇ ਰਾਸ਼ਟਰਪਤੀ ਨੇ ਤੇ ਅਮਰੀਕਾ ਦੀ ਪੁਲਿਸ ਨੇ। ਉਹਨਾਂ ਦਾ ਪਹਿਲਾ ਜਹਾਜ਼ ਅੱਜ ਸਾਡੇ ਪੰਜਾਬ ਤੋਂ ਉਤਰ ਗਿਆ ਕੇ ਉਹ ਆਉਣੇ ਨੇ ਜਹਾਜ਼ ਉੱਥੋਂ ਸਾਰਿਆਂ ਦੇ ਭਰ ਭਰ। ਤਿੰਨ ਲੱਖ ਪੰਜਾਬੀ, ਤਿੰਨ ਲੱਖ ਹਿੰਦੁਸਤਾਨੀ ਹੈ ਅਮਰੀਕਾ ਦੀ ਧਰਤੀ ਤੇ ਆ। ਜੋ ਤਿੰਨ ਲੱਖ ਦਾ ਤਿੰਨ ਲੱਖ ਇੱਥੇ ਆ ਕੇ ਉਤਰਦਾ, ਹਾਹਾਕਾਰ ਮਚੂਗੀ, ਹਾਹਾਕਾਰ। ਇੱਥੇ ਭਰਾਵੋ ਲੋਕਾਂ ਨੇ ਗਲਾਂ ਦੇ ਵਿੱਚ ਫਾਂਸੀਆਂ ਦੇ ਰੱਸੇ ਪਾ ਕੇ ਆਪਦੇ ਘਰਾਂ ਦੇ ਵਿੱਚ, ਆਪਦੀਆਂ ਦੁਕਾਨਾਂ ਦੇ ਵਿੱਚ ਪੱਖਿਆਂ ਨਾਲ ਲਮਕਣੇ ਨੇ ਉਹ ਨੌਜਵਾਨ, ਕਿਉਂਕਿ ਜਦੋਂ ਸਾਡੇ ਲੋਕਾਂ ਦੀ ਆਸ ਟੁੱਟ ਜਾਂਦੀ ਹੈ, ਫਿਰ ਉਹ ਆਤਮ ਹੱਤਿਆ ਵੱਲ ਨੂੰ ਭੱਜਦੇ ਨੇ। ਅਸੀਂ ਇਹ ਕਹਿੰਦੇ ਵੀ ਸਾਥੀਓ, ਆਤਮ ਹੱਤਿਆ ਕਰਨ ਦੀ ਲੋੜ ਨਹੀਂ, ਇਹਨਾਂ ਹਾਕਮਾਂ ਦੇ ਗਲ ਚੜ੍ਹ ਕੇ ਮਰਾਂਗੇ। ਮਰਨਾ ਤਾਂ ਹੈਗਾ ਹੀ ਇੱਥੇ, ਪਰ ਬੁਜ਼ਦਿਲਾਂ ਵਾਲੀ ਮੌਤ ਨਹੀਂ। ਅਸੀਂ ਉਹ ਭਗਤ ਸਿੰਘ ਵਾਲੀ ਮੌਤ ਨੂੰ ਪ੍ਰਵਾਨ ਕਰਾਂਗੇ, ਅਸੀਂ ਉਹਨਾਂ ਦੀ ਮੌਤ ਨੂੰ ਕਬੂਲ ਕਰਾਂਗੇ। ਇੱਥੇ ਦੇ ਹਾਕਮ ਸਾਨੂੰ ਜੇਲ੍ਹਾਂ 'ਚ ਟੱਕ ਕੇ ਮਾਰ ਦੇਣ, ਸਾਨੂੰ ਫਾਂਸੀਆਂ ਤੇ ਚਾੜ੍ਹ ਕੇ ਮਾਰ ਦੇਣ ਜਾਂ ਗੋਲੀਆਂ ਨਾਲ ਮਾਰ ਦੇਣ, ਕੋਈ ਪਰਵਾਹ ਨਹੀਂ ਇਸ ਗੱਲ ਦੀ, ਪਰ ਬੁਜ਼ਦਿਲਾਂ ਦੀ ਮੌਤ ਨਹੀਂ ਮਰਨਾ ਚਾਹੀਦਾ। ਅਸੀਂ ਉਹ ਨੌਜਵਾਨਾਂ ਨੂੰ ਸੁਨੇਹਾ ਦੇਵਾਂਗੇ ਇੱਥੋਂ ਵੀ ਆਓ ਇਕੱਠੇ ਹੋ ਕੇ, ਡਰਨ ਦੀ ਲੋੜ ਨਹੀਂ। ਠੀਕ ਹੈ, ਤੁਹਾਡੇ ਪੈਸੇ ਖੁੱਸ ਗਏ, ਤੁਹਾਡੀ ਜ਼ਮੀਨ ਜਾਇਦਾਦ ਵੇਚੀ ਹੋਈ ਖੁੱਸ ਗਈ, ਪਰ ਭਰਾਵੋ ਹਜੇ ਸਾਡੇ ਕੋਲੇ ਬਚਾਉਣ ਨੂੰ।
ਬਹੁਤ ਕੁਛ ਹੈ, ਹਜੇ ਬਹੁਤ ਕੁਛ ਹੈ ਸਾਡੇ ਪੱਲੇ। ਉਹ ਬਚਾ ਸਕਦੇ ਹੋ ਤੁਸੀਂ, ਜੇ ਜਿਉਂਦੇ ਹੋ ਤਾਂ ਬਚਾ ਸਕਦੇ ਹੋ, ਜੇ ਲੜੋਗੇ ਤਾਂ ਬਚਾਓਗੇ। ਜੇ ਐਂ ਕਹਿ ਦਈਏ ਵੀ ਬਈ ਇਹ ਜ਼ਮੀਨ ਸਾਡੀ ਬਚ ਜੇ, ਸਾਨੂੰ ਜਾਣ ਦੀ ਲੋੜ ਨਹੀਂ, ਫੇਰ ਨਹੀਂ ਬਚਣੀ ਭਰਾਵੋ। ਇਸ ਲਈ ਇੱਥੇ ਦੇ ਹਾਕਮ ਭਰਾਵੋ ਲੋਕਾਂ ਨੂੰ ਡਰਾ ਕੇ ਦੇਖਦੇ ਨੇ, ਦਬਕਾ ਕੇ ਦੇਖਦੇ ਨੇ। ਅੱਜ ਸਵੇਰੇ ਆ ਪੰਜਾਬ ਦੀ ਪੁਲਿਸ, ਭੀਖੀ ਦੀ ਪੁਲਿਸ ਸਾਡੇ ਘਰੇ ਗਈ ਹੈ, ਮਹਿਲਾ ਚੌਕ ਦੇ ਵਿੱਚ ਗਈ ਹੈ, ਮਨਜੀਤ ਘਰਾਚੋਂ ਬੈਠਾ ਇਹਦੇ ਪਿੰਡ ਗਈ ਹੈ, ਜਗਤਾਰ ਕਾਲੇ ਝਾੜ ਦੇ ਪਿੰਡ ਗਈ ਹੈ। ਜਿਹੜਾ ਉਹ ਲੇਲੇ ਪਿੰਡ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ ਰਾਤ ਨੂੰ, ਪੁਲਿਸ ਦੇ ਨਾਲ ਭੇੜ ਹੁੰਦੀ ਆ, ਪੁਲਿਸ ਸਾਡੀਆਂ ਗੱਡੀਆਂ ਭੰਨ ਦਿੰਦੀ ਆ, ਲਗਭਗ ਪੱਚੀ ਗੱਡੀਆਂ ਭੰਨੀਆਂ ਸਾਡੀਆਂ ਉੱਤੇ ਰਾਤ ਨੂੰ। ਕਿੰਨੇ ਸਾਡੇ ਲੋਕ ਫੜ ਕੇ ਥਾਣੇ 'ਤੇ ਡੱਕੇ, ਸਾਡੇ ਲੋਕ ਸਾਡੇ ਕਿਸਾਨ ਆਗੂਆਂ ਤੇ ਪਰਚੇ ਪਾਏ ਨੇ। ਉਹ ਪਰਚੇ ਪਾ ਕੇ ਅੱਜ ਦਬਕਾਉਣ ਵਾਸਤੇ ਸਾਡੇ ਘਰਾਂ ਤੱਕ ਪਹੁੰਚੀ ਇੱਥੇ ਦੀ ਪੁਲਿਸ, ਆਹ ਭਗਵੰਤ ਮਾਨ ਦੀ ਪੁਲਿਸ। ਅਸੀਂ ਕਹਿਣਾ ਚਾਹੁੰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਤੇ ਇੱਥੇ ਦੀ ਪੁਲਿਸ ਨੂੰ ਵੀ ਆਹ ਰੋਜ਼ ਲੋਕਾਂ ਦੇ ਵਿੱਚ ਫਿਰਦੇ ਹੋ, ਜਦੋਂ ਮਰਜ਼ੀ ਫੜ ਲਿਓ, ਜਦੋਂ ਤੁਹਾਡਾ ਜੀ ਕਰੂਗਾ। ਆਹ ਲੋਕਾਂ ਦੀ ਬਹੁਤ ਵੱਡੀ ਤਾਕਤ ਹੈ, ਇਹ ਲੋਕ ਛਡਾ ਲੈਂਦੇ ਹੁੰਦੇ ਨੇ। ਛੜਾਇਆ ਇਹਨਾਂ ਨੇ ਮਨਜੀਤ ਧਨੇਰ ਨੂੰ, ਬਰਨਾਲੇ ਦੀ ਜੇਲ੍ਹ ਦੇ ਮੂਹਰੇ ਪੰਤਾਲੀ ਦਿਨ ਬੈਠਿਆ। ਜਿਹੜੇ ਇੱਥੇ ਦੀਆਂ ਸੁਪਰੀਮ ਕੋਰਟਾਂ ਦੀ ਕੀਤੀ ਹੋਈ ਉਮਰ ਕੈਦ ਦੀ ਸਜ਼ਾ ਪੈਰਾਂ ਥੱਲੇ ਦਰੜੀ ਹੈ। ਇਹਨਾਂ ਦੇ ਕਾਨੂੰਨਾਂ ਨੂੰ ਐ ਪੈਰਾਂ ਥੱਲੇ ਦਰੜ ਦਿੰਦੇ ਆ ਭਰਾਵੋ, ਇਹ ਲੋਕ ਤਾਕਤ ਦਰੜ ਦਿੰਦੀ ਹੈ। ਆਹ ਲੋਕ ਸ਼ਕਤੀ ਦੇ ਵਿੱਚ ਬਹੁਤ ਵੱਡੀ ਤਾਕਤ ਹੈ। ਜੇ ਅਸੀਂ ਮਨੋਬਲ ਤੋੜਦੇ ਹਾਂ, ਜੇ ਅਸੀਂ ਇਹਨਾਂ ਹਾਕਮਾਂ ਦੇ ਡਰਾਏ ਡਰ ਜਾਂਦੇ ਹਾਂ, ਫਿਰ ਇਹ ਜੇਲ੍ਹਾਂ 'ਚ ਵੀ ਡੱਕਣਗੇ, ਸਾਰਾ ਕੁਝ ਕਰਨਗੇ ਫਿਰ ਇਹ। ਇਸ ਕਰਕੇ ਸਾਥੀਓ, ਨਾ ਤਾਂ ਅਸੀਂ ਲੇਲੇ ਦੇ ਲੋਕਾਂ ਨੂੰ ਜਾਣਦੇ ਸੀਗੇ, ਨਾ ਅਸੀਂ ਦੁਨੀਆ ਪਿੰਡ ਦੇ ਲੋਕਾਂ ਨੂੰ ਜਾਣਦੇ ਸੀਗੇ, ਤੇ ਨਾ ਹੀ ਅਸੀਂ ਜਿਉਂਦ ਪਿੰਡ ਦੇ ਲੋਕਾਂ ਨੂੰ ਜਾਣਦੇ ਸੀਗੇ। ਅਸੀਂ ਭਰਾਵੋ ਨਿਰਸਵਾਰਥ ਆ ਜਥੇਬੰਦੀ ਦਾ ਪੱਲਾ ਫੜ ਕੇ ਦਿਨ ਰਾਤ ਲੋਕਾਂ ਵਾਸਤੇ ਲੜ ਰਹੇ ਹਾਂ। ਇਹਦੇ ਵਾਸਤੇ ਜਦੋਂ ਮਰਜ਼ੀ ਜਿੰਦੜੀ ਲੱਗ ਜਾਏ, ਕੋਈ ਪਰਵਾਹ ਨਹੀਂ, ਹੱਸ ਕੇ ਉਹ ਮੌਤ ਮਰਨ ਨੂੰ ਪ੍ਰਵਾਨ ਕਰਾਂਗੇ। ਇਸ ਲਈ ਜਿਉਂਦ ਪਿੰਡ ਦੇ ਲੋਕੋ, ਸਿਹਰਾ ਤੁਹਾਡੇ ਨਾਮ ਦੇ ਉੱਤੇ, ਵਧਾਈ ਹੈ ਤੁਹਾਡੇ ਨਗਰ ਨੂੰ, ਕਿਉਂਕਿ ਤੁਹਾਡੇ ਪਿੰਡ ਤੋਂ ਲੜਾਈ ਇਹ ਸ਼ੁਰੂ ਹੋਈ ਹੈ। ਇਹ ਤੁਹਾਡੇ ਪਿੰਡ ਨਾਲ ਦਾ ਸਾਢੇ ਸੱਤ ਸੌ ਪਿੰਡ ਹੋਰ ਆ ਪੰਜਾਬ ਦੇ ਵਿੱਚ ਜਿੱਥੇ ਇਹ ਲੜਾਈ ਮਗਣੀ ਹੈ। ਇਹ ਇੱਥੋਂ ਪਿਰਤ ਪਾ ਕੇ ਦੇਖਦੇ ਸੀ, ਇੱਥੇ ਪੈਨਸਲੀਨ ਦਾ ਟੀਕਾ ਲਾ ਕੇ ਦੇਖਦੇ ਸੀ ਜਿਉਂਦ ਪਿੰਡ ਦੇ ਲੋਕਾਂ ਦੇ ਵੀ ਉਹ ਪੈਨਸਲੀਨ ਦਾ ਟੀਕਾ ਉਹ ਇਹਨਾਂ ਦੇ ਉਹ ਠੀਕ ਇਹਨਾਂ ਨੂੰ ਬਹਿੰਦਾ ਕਿ ਫਿੱਟ ਬਹਿੰਦਾ ਕਿ ਨਹੀਂ ਬਹਿੰਦਾ। ਪਰ ਉਹ ਪੈਨਸਲੀਨ ਦਾ ਟੀਕਾ ਤੁਸੀਂ ਰਿਐਕਸ਼ਨ ਦਿਖਾਇਆ ਉਹਦਾ। ਇਹ ਰਿਐਕਸ਼ਨ ਦਿਖਾਉਣਾ ਚਾਹੀਦਾ ਸਾਨੂੰ, ਦਿਖਾਵਾਂਗੇ ਆਉਣ ਵਾਲੀ ਤੇਰਾਂ ਤਰੀਕ ਨੂੰ ਉਹ ਰਿਐਕਸ਼ਨ। ਆਸੇ ਜਿਉਂਦ ਪਿੰਡ ਦੇ ਵਿੱਚ, ਆ ਮੰਡੀ ਦੇ ਵਿੱਚ, ਉਹਦੇ ਭਰਾਵੋ ਬੱਚਾ ਬੱਚਾ ਇਸ ਪੰਜਾਬ ਦਾ ਆਊਗਾ ਤੁਹਾਡੇ ਨਗਰ ਦੇ ਵਿੱਚ। ਇਸ ਲਈ ਇਹ ਭਰਾਵੋ ਲੜਾਈਆਂ ਲੜਨ ਵਾਸਤੇ ਵੱਡੇ ਜਿਗਰੇ ਕਰਨੇ ਪੈਂਦੇ ਨੇ, ਇਹ ਲੜਾਈਆਂ ਜਿੱਤਣ ਵਾਸਤੇ ਵੱਡੇ ਜਿਗਰੇ ਕਰਨੇ ਪੈਂਦੇ ਨੇ। ਕਿਸੇ ਨੂੰ ਲੱਗਦਾ ਹੋਵੇ ਵੀ ਸਾਡਾ ਮੁੰਡਾ ਤਾਂ ਨੌਕਰੀ ਕਰਦਾ ਹੈ, ਸਾਡਾ ਮੁੰਡਾ ਤਾਂ ਸਾਡੇ ਮੁੰਡੇ ਕੋਲ ਤਾਂ ਵੀਹ ਕਿੱਲੇ ਜ਼ਮੀਨ ਦੇ ਨੇ, ਲੋੜ ਨਹੀਂ ਧਰਨੇ 'ਚ ਜਾਣ ਦੀ। ਉਹ ਭੁਲੇਖੇ 'ਚ ਹੋ ਸਕਦੇ ਨੇ ਸਾਡੇ ਸਾਥੀ। ਨੌਕਰੀ ਕਰਨ ਵਾਲੇ ਨੂੰ ਤਿੰਨ ਮਿੰਟਾਂ 'ਚ ਘਰੇ ਭੇਜ ਦਿੰਦੇ ਨੇ ਇਹ ਬਾਈ ਹੱਥਾਂ ਲਪੇਟ ਕੇ। ਆਹ ਜ਼ਮੀਨ ਰਾਤੋਂ ਰਾਤ ਕੰਪਨੀਆਂ ਦੇ ਨਾਂ ਕਰ ਦਿੰਦੇ ਨੇ। ਫਿਰ ਬਾਈ ਕਿੱਧਰ ਨੂੰ ਜਾਓਗੇ, ਕਿੱਧਰ ਜਾਣਗੇ ਉਹ ਲੋਕ? ਇਸ ਲਈ ਆਹ ਲੋਕ ਲਹਿਰ ਤਕੜੀ ਹੋਣੀ ਚਾਹੀਦੀ ਹੈ। ਆਹ ਲੋਕ ਲਹਿਰ ਦੇ ਮੂਹਰੇ ਇੱਥੇ ਹਾਕਮ ਬਹੁਤ ਵੱਡੀ ਜ਼ਾਲਮ ਹਾਕਮ ਆਏ ਨੇ। ਆਹ ਸਰਕਾਰਾਂ ਤਾਂ ਹਜੇ ਉੱਥੇ ਤੱਕ ਨਹੀਂ ਪਹੁੰਚੀਆਂ। ਉਹ ਛੋਟੇ ਛੋਟੇ ਬੱਚਿਆਂ ਨੂੰ ਨੀਹਾਂ 'ਚ ਚਿਣ ਦਿੰਦੇ ਹੁੰਦੇ ਨੇ। ਇਹ ਹਾਕਮ ਬਹੁਤ ਜਾਬਰ ਨੇ ਤੇ ਜ਼ਾਲਮ ਨੇ। ਇਹ ਨਰਿੰਦਰ ਮੋਦੀ ਤੇ ਇਹ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੀ ਚੇਲਾ, ਉਹਨਾਂ ਦੀ ਇਹ ਭਰਾਵੋ ਗੱਲ ਕਰਦੇ ਨੇ। ਇਸ ਕਰਕੇ ਪਰਵਾਹ ਨਾ ਮੰਨਿਓ ਇਸ ਗੱਲ ਦੀ ਵੀ ਆ ਜਿਉਂਦ ਪਿੰਡ ਦੀ ਜ਼ਮੀਨ ਵੱਲ ਕੋਈ ਝਾਕ ਜੂਗਾ। ਇਹ ਗੱਲ ਸਾਨੂੰ ਮਾਰ ਕੇ ਤਾਂ ਕਰ ਸਕਦੇ ਨੇ, ਜਿੰਨਾ ਚਿਰ ਜਿਉਂਦੇ ਜਾਗਦੇ ਆ ਓਨਾ ਚਿਰ ਆ ਜਿਉਂਦ ਪਿੰਡ ਦੀ ਜ਼ਮੀਨ ਵੱਲ ਅੱਖ ਨਹੀਂ ਕਰਨ ਦੇ ਕਿਸੇ ਨੂੰ ਅੱਖ। ਇਸ ਕਰਕੇ ਆਓ ਇਕੱਠੇ ਹੋ ਕੇ ਮੈਦਾਨ ਦੇ ਵਿੱਚ ਲੜੀਏ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਹਰਜੀਤ ਸਿੰਘ।